ਗਿੱਦੜਬਾਹੇ ਦੇ ਵਿੱਚ ਲਗਾਤਾਰ ਜਿਹੜਾ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਹੁਣ ਚੋਣਾਂ ਦੇ ਦਿਨ ਨਜ਼ਦੀਕ ਆ ਰਹੇ ਨੇ ਤੇ ਹਰੇਕ ਪਾਰਟੀਆਂ ਨੂੰ ਹੁਣ ਜਿਹੜੇ ਨੋਟਿਸ ਤੇ ਨੋਟਿਸ ਜਾਰੀ ਹੋਏ ਨੇ। ਇਸ ਵਾਰ ਜਿਹੜਾ ਇਲੈਕਸ਼ਨ ਕਮਿਸ਼ਨ ਆ, ਉਹ ਵੀ ਬੇਹੱਦ ਜਿਹੜਾ ਗਰਮ ਨਜ਼ਰ ਆ ਰਿਹਾ, ਪੱਬਾਂ ਭਾਰ ਨਜ਼ਰ ਆ ਰਿਹਾ। ਕੁਝ ਦਿਨਾਂ ਦੇ ਵਿੱਚ ਜਿਹੜਾ ਹੈ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਨੋਟਿਸ ਜਾਰੀ ਹੋਏ ਨੇ, ਚਾਹੇ ਉਹ ਅੰਮ੍ਰਿਤਾ ਵੜਿੰਗ ਹੋਣ, ਚਾਹੇ ਫਿਰ ਡਿੰਪੀ ਢਿੱਲੋਂ ਹੋਣ, ਚਾਹੇ ਫਿਰ ਉਹ ਮਨਪ੍ਰੀਤ ਬਾਦਲ ਹੋਣ। ਲਗਾਤਾਰ ਜਿਹੜਾ ਸਿਆਸੀ ਤਾਣਾ ਉਹ ਉਲਝਦਾ ਹੋਇਆ ਨਜ਼ਰ ਆ ਰਿਹਾ। ਸੋ ਤਸਵੀਰਾਂ ਗਿੱਦੜਬਾਹੇ ਤੋਂ ਨੇ, ਹੁਣ ਸਾਡੇ ਨਾਲ ਗਰਗ ਸਾਹਿਬ ਮੌਜੂਦ ਨੇ, ਆਪਾਂ ਕਰਦੇ ਹਾਂ ਗੱਲਬਾਤ ਕਿ ਆਖਰ ਜਿਹੜੇ ਇਹ ਨੋਟਿਸ ਜਾਰੀ ਹੋਏ ਨੇ, ਕਾਰਨ ਕੀ ਹੈ। ਗਰਗ ਸਾਹਿਬ, ਹੁਣ ਗੱਲ ਕਰ ਲਈਏ ਕਿ ਨਵਾਂ ਜਿਹੜਾ ਇਸ ਸ਼ਾਮ ਦਾ ਨਵਾਂ ਇੱਕ ਕਹਿ ਦਈਏ ਕਿ ਤਾਣਾ ਉਲਝਦਾ ਹੋਇਆ ਨਜ਼ਰ ਆ ਰਿਹਾ ਕਿ ਅੰਮ੍ਰਿਤਾ ਵੜਿੰਗ ਨੂੰ ਇੱਕ ਨੋਟਿਸ ਜਾਰੀ ਹੋਇਆ, ਜਿਹੜਾ ਡਿੰਪੀ ਢਿੱਲੋਂ ਦੇ ਇਲੈਕਸ਼ਨ ਏਜੰਟ ਜਗਤਾਰ ਸਿੰਘ ਦੇ ਵੱਲੋਂ ਜਿਹੜਾ ਉਹ ਸ਼ਿਕਾਇਤ ਕੀਤੀ ਗਈ ਆ, ਤਾਂ 24 ਘੰਟਿਆਂ ਦੇ ਅੰਦਰ ਜਵਾਬ ਮੰਗਿਆ। ਕੀ ਮੰਨਦੇ ਹੋ?
ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡਾ ਜੀ ਆਇਆਂ ਕਹਿੰਦਾ, ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਬਾਈ ਜੀ ਹੋਰੀ ਇੱਥੇ ਪਹੁੰਚੇ ਆ। ਮੈਂ ਜੀ ਆਇਆਂ ਧੰਨਵਾਦ ਕਰਦਾ ਤੁਹਾਡਾ। ਦੇਖੋ ਜੀ, ਇਹ ਚੋਣਾਂ ਹੈਗੀਆਂ ਜੀ, ਇਹ ਜਿਮਨੀ ਚੋਣਾਂ ਗਿੱਦੜਬਾਹੇ ਤੁਹਾਨੂੰ ਪਤਾ ਹੈ ਵੀ ਚੱਲ ਰਹੀਆਂ ਹੈਗੀਆਂ। ਜਿਹੜਾ ਇੱਕ ਨੋਟਿਸ ਜਾਰੀ ਕੀਤਾ ਹੈ ਸਰਕਾਰ ਨੇ ਅੰਮ੍ਰਿਤਾ ਵੜਿੰਗ ਜੀ ਤੇ, ਇਹ ਕੁਛ ਨਹੀਂ, ਇਹ ਇੱਕ ਸਿਆਸਤ ਹੈ ਇਹਨਾਂ ਨੂੰ ਉਲਝਾਉਣ ਵਾਸਤੇ ਅੰਮ੍ਰਿਤਾ ਵੜਿੰਗ ਨੂੰ, ਕਿਉਂਕਿ ਇਸ ਟਾਈਮ ਜੋ ਵੀ ਅੰਮ੍ਰਿਤਾ ਵੜਿੰਗ ਜੀ ਦੀ ਪੋਜੀਸ਼ਨ ਹੈ ਜਾਂ ਸਥਿਤੀ ਕਹਿ ਦਈਏ ਗਿੱਦੜਬਾਹੇ ਦੀ, ਉਹ ਪੂਰੀ ਵਧੀਆ ਸਥਿਤੀ ਹੈ, ਪੂਰੀ ਅਪ ਪੋਜੀਸ਼ਨ ਹੈ। ਉਹਨਾਂ ਨੂੰ ਸਿਰਫ ਇੱਕ ਉਲਝਾਉਣ ਵਾਸਤੇ ਇਹ ਮਤਲਬ ਸਰਕਾਰ ਦੀ ਇੱਕ ਸਿਆਸਤ ਹੈ, ਹੋਰ ਇਹਦੇ ਵਿੱਚ ਕੁਝ ਵੀ ਨਹੀਂ ਹੈ ਜੀ।
ਜੇ ਗੱਲ ਕਰ ਲਈਏ ਕਿ ਕੁਝ ਦਿਨ ਪਹਿਲਾਂ ਜਦੋਂ ਰਾਜਾ ਵੜਿੰਗ ਦੇ ਵੱਲੋਂ ਉਹਨਾਂ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਆ, ਜਦੋਂ ਉਹਨਾਂ ਦੇ ਡਿੰਪੀ ਢਿੱਲੋਂ ਦੇ ਵੱਲੋਂ ਜਿਹੜਾ ਇੱਕ ਕਹਿ ਦਈਏ ਕਿ 28 ਸਾਲ ਬਨਾਮ 2.5 ਸਾਲ ਦਾ ਪੋਸਟਰ ਲਗਾਇਆ ਗਿਆ ਸੀ, ਇਹਨਾਂ ਦੇ ਵੱਲੋਂ ਵੀ ਜਿਹੜਾ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੋਣੀ ਆ ਫਿਰ?
ਨਹੀਂ, ਦੇਖੋ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਦੇਖੋ, ਜੇ ਰਾਜਾ ਜੀ ਨੇ ਕੰਮ ਕੀਤਾ, ਰਾਜਾ ਜੀ ਦੇਖੋ ਹੁਣ ਤਿੰਨ ਚਾਰ ਵਾਰ ਇੱਥੋਂ ਲੁਧਿਆਣਾ ਤੋਂ ਵੀ ਐਮਪੀ ਬਣ ਕੇ ਆਏ ਆ ਨਵਾਂ ਜੀ, ਠੀਕ ਹੈ, ਤੇ ਹੁਣ ਜੇ ਕੰਮ ਕੀਤਾ ਇੱਥੇ ਮਤਲਬ ਐਮਐਲਏ ਬਤੌਰ, ਤੇ ਲੋਕ ਉਹਨਾਂ ਨੂੰ ਹੁੰਗਾਰਾ ਦੇ ਰਹੇ ਆ ਜੀ, ਲੋਕ ਖੜੇ ਆ। ਹੁਣ ਉਹਨਾਂ ਨੇ ਜੇ ਆਪਾਂ ਕਹਿ ਦਈਏ ਵੀ 2.5 ਸਾਲ ਕੁਝ ਨਹੀਂ ਕੀਤਾ, ਤਾਂ ਸੋ ਇਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਗਰਗ ਸਾਹਿਬ, ਇੱਕ ਰਾਜਾ ਵੜਿੰਗ ਸਾਹਿਬ ਦੀ ਜਿਹੜੀ ਆ ਇੱਕ ਕਹਿ ਦਈਏ ਕਿ ਉਹ ਬਹੁਤ ਵਾਇਰਲ ਹੁੰਦਾ ਬਿਆਨ, ਬਹੁਤ ਵਾਇਰਲ ਹੁੰਦਾ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਯਾਰ ਮੇਰਾ ਘਰ ਬਚਾ ਲਓ, ਮੇਰੀ ਜਿਹੜੀ ਜਨਾਨੀਆਂ ਤੜਕੇ ਸੁਰਖੀ ਬਿੰਦੀ ਲਾ ਕੇ ਨਿਕਲ ਜਾਂਦੀ ਆ, ਹੁਣ ਸਾਨੂੰ ਲਾਂਗਰੀ ਰੱਖਣੇ ਪੈਣਗੇ ਰੋਟੀ ਲਾਹੁਣ ਵਾਸਤੇ। ਉਹ ਤੇ ਵਿਰੋਧੀਆਂ ਨੇ ਬੜੇ ਤੰਜ ਕਸੇ ਆ।
ਨਹੀਂ, ਚਲੋ ਵਿਰੋਧੀਆਂ ਦਾ ਕੰਮ ਹੈ ਦੇਖੋ ਜੀ ਕਹਿਣਾ। ਸੋ ਪਾਰਟੀ ਦੇ ਸਾਡੇ ਮੈਡਮ ਕੈਂਡੀਡੇਟ ਹੈ ਜੀ, ਮੈਡਮ ਦਾ ਕੰਮ ਹੈ ਜੀ ਕਰਨਾ, ਲੋਕਾਂ ਦੇ ਵਿੱਚ ਵਿਚਰਨਾ, ਤੇ ਸੋ ਇਦਾਂ ਦੀ ਕੋਈ ਗੱਲ ਨਹੀਂ ਹੈ ਜੀ। ਮੈਡਮ ਕੈਂਡੀਡੇਟ ਹੈਗੇ ਆ ਤੇ ਜੇ ਮੈਡਮ ਨਾ ਵਿਚਰਨਗੇ ਤਾਂ ਕੌਣ ਵਿਚਰੇਗਾ ਜੀ? ਸੋ ਇਹ ਚੀਜ਼ ਹੈ ਜੀ।
ਇਹ ਕਿਉਂਕਿ ਰਾਜਾ ਵੜਿੰਗ ਵੀ ਜਿਹੜੇ ਰਾਜਨੀਤਿਕ ਬੰਦੇ ਆ, ਲਗਾਤਾਰ ਜਿਹੜਾ 12 ਸਾਲ ਦਾ ਖੜ ਉਹ ਗਿੱਦੜਬਾਹਾ ਦੇ ਵਿੱਚ ਰਿਹਾ। ਜੇ ਹੁਣ ਐਮਪੀ ਦੀ ਗੱਲ ਕਰ ਲਈਏ ਤਾਂ ਲੁਧਿਆਣੇ ਤੋਂ ਐਮਪੀ ਬਣੇ ਨੇ, ਤਾਂ ਉਹਨਾਂ ਨੂੰ ਇਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ, ਤਾਂ ਉਹਨਾਂ ਦੇ ਵੱਲੋਂ ਇਦਾਂ ਦਾ ਬਿਆਨ ਦੇਣਾ ਬਹੁਤ
ਨਹੀਂ, ਚਲੋ ਖੈਰ ਦੇਖੋ, ਮੈਂ ਇਹਨਾਂ ਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਪਾਰਟੀ ਦੇ ਪ੍ਰਧਾਨ ਨੇ ਵੜਿੰਗ ਸਾਹਿਬ, ਸੋ ਮੈਂ ਇੱਕ ਬਹੁਤ ਹੀ ਛੋਟਾ ਵਰਕਰ ਮਹਿਸੂਸ ਕਰਦਾ ਆਪਦੇ ਆਪ ਨੂੰ। ਜੇ ਮੈਂ ਕੋਈ ਇਦਾਂ ਦੀ ਕੋਈ ਗੱਲ ਕਰਦਾ, ਮੈਨੂੰ ਨਹੀਂ ਲੱਗਦਾ ਵੀ ਮੇਰੇ ਵਾਸਤੇ ਕੋਈ ਉਹ ਬਾਹਲੀ ਵਧੀਆ ਗੱਲ ਹੈ ਜੀ।
ਜੀ ਗਰਗ ਸਾਹਿਬ, ਪਿਛਲੇ ਦਿਨੀ ਜਿਹੜਾ ਮਨਪ੍ਰੀਤ ਬਾਦਲ ਤੇ ਕਹਿ ਦਈਏ ਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨੋਟਿਸ ਜਾਰੀ ਹੁੰਦਾ, ਉਹਨਾਂ ਦੇ ਵੱਲੋਂ ਇੱਕ ਪਿੰਡ ਦੇ ਵਿੱਚ ਜਾ ਕੇ ਸਰਕਾਰੀ ਨੌਕਰੀਆਂ ਦਾ ਝਾਂਸਾ ਦਿੱਤਾ ਜਾਂਦਾ ਵੋਟਾਂ ਲੈਣ ਦੇ ਲਈ। ਕਿਵੇਂ ਦੇਖਦੇ ਹੋ ਸਾਰੇ ਮਸਲੇ ਨੂੰ? ਕੀ ਉਹ ਜਿਹੜੀ ਪੂਰ ਚੜੀ ਹੈ, ਕੋਈ ਕਾਰਵਾਈ ਹੋਈ ਹੈ?
ਦੇਖੋ, ਆਪਾਂ ਨੂੰ ਵੀ ਪਤਾ ਹੈ ਜੀ ਵੀ ਕੋਡ ਆਫ ਕੰਡਕਟ ਲੱਗਿਆ ਹੋਇਆ, ਉਹ ਇਦਾਂ ਦੀ ਕੋਈ ਗੱਲ ਕਰ ਹੀ ਨਹੀਂ ਸਕਦੇ। ਚਲੋ, ਉਹਨਾਂ ਨੇ ਸਾਡੇ ਧਿਆਨ 'ਚ ਸੀ ਮਸਲਾ ਇਹ, ਇਲੈਕਸ਼ਨ ਕਮਿਸ਼ਨ ਕੋਲੇ ਸ਼ਿਕਾਇਤ ਹੋਈ ਹੈ। ਸੋ ਇਲੈਕਸ਼ਨ ਕਮਿਸ਼ਨ ਦਾ ਮਤਲਬ ਇਹ ਮਸਲਾ ਹੈ, ਉਹ ਇਲੈਕਸ਼ਨ ਕਮਿਸ਼ਨ ਇਹਨਾਂ ਨਾਲ ਦੇਖੇਗਾ ਜੀ ਇਹ ਚੀਜ਼।
ਇਦਾਂ ਦੇ ਬਿਆਨ ਦੇਣੇ ਕਿੰਨੇ ਕੁ ਸਹੀ ਸਮਝਦੇ ਹੋ?
ਨਹੀਂ, ਮੈਂ ਨਹੀਂ ਬਾਹਲਾ ਮੁਨਾਸਬ ਨਹੀਂ ਸਮਝਦਾ ਮੈਂ ਇਦਾਂ ਦਾ ਬਿਆਨ ਦੇਣਾ ਨੂੰ। ਤੇ ਜੇ ਮਤਲਬ ਕੋਈ ਇਦਾਂ ਦਾ ਇੱਕ ਮਨਪ੍ਰੀਤ ਬਾਦਲ ਜੀ ਵੀ ਕੋਈ ਨਵੇਂ ਇੱਥੇ ਕੈਂਡੀਡੇਟ ਨਹੀਂ ਆਏ, ਇੱਥੇ ਹੀ ਮਤਲਬ ਉਹਨਾਂ ਨੇ ਬਤੌਰ ਮੰਤਰੀ ਕੰਮ ਕੀਤਾ, ਐਮਐਲਏ ਰਹੇ ਇੱਥੇ, ਤੇ ਸੋ ਉਸ ਤੋਂ ਬਾਅਦ ਉਹਨਾਂ ਨੇ ਬਠਿੰਡਾ ਤੋਂ ਵੀ ਸਾਡੀ ਪਾਰਟੀ ਤੋਂ ਹੀ ਇੱਕ ਵਾਰੀ ਚੋਣ ਲੜੀ ਸੀ, ਸੋ ਉੱਥੋਂ ਮੰਤਰੀ ਰਹੇ ਉਹ। ਮੈਂ ਉਹਨਾਂ ਵਾਸਤੇ ਕੋਈ ਜ਼ਿਆਦਾ ਮਤਲਬ ਵਧੀਆ ਗੱਲ ਵੀ ਨਹੀਂ ਸਮਝਦਾ ਵੀ ਜੋ ਇਦਾਂ ਦੀ ਕੋਈ ਬਿਆਨ ਦੇ ਰਹੇ ਆ ਜੀ।
ਜਿਵੇਂ ਲੁਧਿਆਣੇ ਦੇ ਵਿੱਚ ਹੋਇਆ, ਜਿਹੜੇ ਵੜਿੰਗ ਸਾਹਿਬ ਨੇ ਉਹ ਗਿੱਦੜਬਾਹਾ ਛੱਡ ਕੇ ਲੁਧਿਆਣੇ ਦੇ ਵਿੱਚ ਪਹੁੰਚਦੇ ਆ, ਉੱਥੋਂ ਐਮਪੀ ਬਣਦੇ ਆ। ਕਿਤੇ ਜਿਹੜੇ ਦੋਨੋਂ ਜਿਹੜੇ ਉਮੀਦਵਾਰ ਸੀਗੇ ਲੁਧਿਆਣੇ ਤੋਂ, ਚਾਹੇ ਉਹ ਵੜਿੰਗ ਸਾਹਿਬ ਹੋਣ ਚਾਹੇ ਬਿੱਟੂ ਸਾਹਿਬ ਹੋਣ, ਕਿਤੇ ਨਾ ਕਿਤੇ ਇਕੱਠੇ ਕੰਮ ਕਰਦੇ ਸੀ, ਪਰ ਫਿਰ ਵੀ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਖੜਦੇ ਆ। ਪਰ ਜਦੋਂ ਕਿਤੇ ਧਾਰਮਿਕ ਸਟੇਜਾਂ ਤੇ ਇਕੱਠੇ ਹੁੰਦੇ ਆ, ਉਦੋਂ ਇੱਕ ਦੂਜੇ ਨੂੰ ਜੱਫੀਆਂ ਪਾਉਂਦੇ ਆ। ਇਹ ਸਿਰਫ ਇੱਕ ਲੋਕਾਂ ਨੂੰ ਉਲਝਾਵਾ ਸੀਗਾ?
ਨਹੀਂ, ਦੇਖੋ, ਇਦਾਂ ਦੀ ਗੱਲ ਨਹੀਂ। ਕਿਸੇ ਸਮਾਂ ਤੁਹਾਡੇ ਵਾਲੀ ਗੱਲ ਬਿਲਕੁਲ ਠੀਕ ਹੈ, ਵੜਿੰਗ ਸਾਹਿਬ ਤੇ ਬਿੱਟੂ ਜੀ ਦੀ ਬਹੁਤ ਵਧੀਆ ਮਤਲਬ ਨੇੜਤਾ ਰਹੀ ਹੈ, ਪਿਆਰ ਰਿਹਾ ਇਹਨਾਂ ਦਾ। ਸੋ ਪਾਰਟੀ ਦੇ ਆਪਣੇ ਆਪਣੇ ਮਤਲਬ ਆਪਾਂ ਕਹਿ ਦਈਏ ਮਤਭੇਦ ਜਾਂ ਵਿਚਾਰ ਹੁੰਦੇ ਆ, ਉਹਨਾਂ ਨੂੰ ਵਿਚਾਰਾਂ ਨੂੰ ਰੱਖਦੇ ਹੋਏ ਜਿੱਥੇ ਨਹੀਂ ਆਪਣੇ ਵਿਚਾਰ ਮੈਚ ਹੋਏ, ਸੋ ਮਤਲਬ ਇਹਨਾਂ ਨੇ ਚਲੋ ਇੱਕ ਮੈਂ ਕਹਿ ਰਿਹਾ ਵੀ ਇੱਕ ਫੰਕਸ਼ਨ ਹੁੰਦੇ ਆ, ਉੱਥੇ ਜਾਣਾ ਮਤਲਬ ਜਾਣਾ ਬਣਦਾ ਇਹਨਾਂ ਦਾ, ਜਾਂਦੇ ਹੈ। ਸੋ ਮੈਂ ਤਾਂ ਇਹੀ ਤੁਹਾਨੂੰ ਕਹਿਣਾ ਚਾਹੂੰਗਾ ਵੀ ਪਾਰਟੀ ਦੇ ਆਪਣੋ ਆਪਣੀ ਮਤਲਬ ਮਤਭੇਦ ਹੈ ਜੋ ਹੋ ਸਕਦੇ ਆ ਜੀ, ਕੋਈ ਐਸੀ ਗੱਲ ਨਹੀਂ। ਹੁਣ ਆਪਾਂ ਜੇ ਗੱਲ ਕੀਤੀ ਜਾਵੇ ਆਪਣੇ ਗਿੱਦੜਬਾਹਾ ਦੇ ਵਿੱਚ, ਕੋਈ ਸਮਾਂ ਇਦਾਂ ਦਾ ਸੀ ਜਦੋਂ ਇਹਨਾਂ ਦੇ ਦਾਦਾ ਜੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਜੀ ਨੂੰ ਹਰਾਉਣ ਵਾਸਤੇ ਗਿੱਦੜਬਾਹਾ ਆਏ ਸੀ, ਤੇ ਅੱਜ ਦਾ ਜੋ ਦੌਰ ਹੈ ਉਹ ਰਵਨੀਤ ਸਿੰਘ ਬਿੱਟੂ ਉਹੀ ਮਨਪ੍ਰੀਤ ਸਿੰਘ ਬਾਦਲ ਨੂੰ ਜਿਤਾਉਣ ਵਾਸਤੇ, ਉਹੀ ਮਨਪ੍ਰੀਤ ਬਾਦਲ ਨੂੰ ਜਿਤਾਉਣ ਵਾਸਤੇ ਗਿੱਦੜਬਾਹਾ ਪਹੁੰਚੇ ਹੋਏ ਆ। ਸੋ ਇੱਕ ਮਤਭੇਦ ਹੈ, ਅਦਰਵਾਈਜ਼ ਕੁਝ ਨਹੀਂ ਹੈ।
ਜਿੱਦਾਂ ਦੇਖਦੇ ਹੋ ਕਿ ਬੀਜੇਪੀ ਦੇ ਵਿੱਚ ਜਿਹੜੇ ਹੋਰ ਵੀ ਬੜੇ ਅਹਿਮ ਚਿਹਰੇ ਸੀਗੇ, ਚਾਹੇ ਹਰਜੀਤ ਗਰੇਵਾਲ ਨੇ ਚਾਹੇ ਮਨਪ੍ਰੀਤ ਬਾਦਲ ਸੀਗੇ, ਪਰ ਇੱਕ ਹਾਰੇ ਹੋਏ ਕੈਂਡੀਡੇਟ ਨੂੰ ਰਾਜ ਮੰਤਰੀ ਲਾਉਣਾ, ਕਿੱਦਾਂ ਦੇਖਦੇ ਹੋ ਕਿ ਜਿਹੜੇ ਦੂਜੇ ਆਗੂ ਸੀਗੇ, ਇਹਨਾਂ ਦੇ ਵਰਕਰ ਸੀਗੇ, ਉਹਨਾਂ ਨਾਲ ਕਿਤੇ ਨਾ ਕਿਤੇ ਬੇਇਨਸਾਫੀ ਹੋਈ ਹੈ?
ਦੇਖੋ, ਇਹ ਤਾਂ ਸਾਰਿਆਂ ਨੂੰ ਹੀ ਪਤਾ ਜੀ, ਧੱਕਾ ਤਾਂ ਕਿਤੇ ਨਾ ਕਿਤੇ ਹੋਇਆ ਹੀ ਹੈ। ਇਸ ਗੱਲ ਦੇ ਵਿੱਚ ਕੋਈ ਜੇ ਆਪਾਂ ਕਹਿ ਦਈਏ ਸ਼ੱਕ ਹੈ ਜਾਂ ਡਾਊਟ ਹੈ, ਸੋ ਮਤਲਬ ਮੈਂ ਤੁਹਾਡੇ ਗੱਲ ਨੂੰ ਮਤਲਬ ਡਿਨਾਈ ਨਹੀਂ ਕਰੂੰਗਾ।
ਬਟ ਉਹਨਾਂ ਦੀ ਪਾਰਟੀ ਦਾ ਫੈਸਲਾ ਉਹ ਜੋ ਉਹਨਾਂ ਦੀ, ਇਹ ਸਾਡੀ ਪਾਰਟੀ ਤਾਂ ਹੈ ਨਹੀਂ ਜੀ, ਉਹਨਾਂ ਦੀ ਪਾਰਟੀ ਹੈ, ਜੋ ਉਹਨਾਂ ਦੀ ਪਾਰਟੀ ਨੂੰ ਚੰਗਾ ਲੱਗਿਆ ਉਹਨਾਂ ਨੇ ਸੋ ਕੀਤਾ ਜੀ।
ਗਰਗ ਸਾਹਿਬ, ਜੇ ਕਾਂਗਰਸ ਪਾਰਟੀ ਦੀ ਗੱਲ ਕਰ ਲਈਏ ਤਾਂ ਕੁਝ ਸਮਾਂ ਪਹਿਲਾਂ ਜਿਹੜਾ ਯੂਨੀਵਰਸਿਟੀ ਦੀਆਂ ਵੋਟਾਂ ਹੁੰਦੀਆਂ ਚੰਡੀਗੜ੍ਹ ਦੇ ਵਿੱਚ, ਉੱਥੇ ਜਿਹੜਾ ਕਿਹਾ ਜਾਂਦਾ ਕਿ ਕਾਂਗਰਸ ਦੇ ਵੱਲੋਂ ਧੱਕਾ ਕੀਤਾ ਗਿਆ ਆਪਣੇ ਆਗੂਆਂ ਦੇ ਨਾਲ, ਜਿਹੜੇ ਨੌਜਵਾਨ ਯੂਥ ਸੀਗਾ, ਆਗੂ ਸੀਗੇ, ਫਿਰ ਉਹਨਾਂ ਨੇ ਬਾਗੀ ਹੋ ਕੇ ਜਿਹੜਾ ਉਹ ਆਪਣੀ ਜਿੱਤ ਪ੍ਰਾਪਤ ਕੀਤੀ। ਉੱਥੇ ਕਾਂਗਰਸ ਨੂੰ ਜਿਹੜੀ 400 ਤੋਂ ਪਲੱਸ ਵੋਟ ਵੀ ਨਹੀਂ ਪਈ। ਉੱਥੇ ਕਿਤੇ ਨਾ ਕਿਤੇ ਲੱਗਿਆ ਵੀ ਜਿਹੜਾ ਰਾਜਾ ਵੜਿੰਗ ਸਾਹਿਬ ਉਹਨਾਂ ਦੇ ਨਾਲ ਕੋਆਰਡੀਨੇਟ ਨਹੀਂ ਕਰ ਪਾਏ?
ਨਹੀਂ, ਸੋ ਇਦਾਂ ਦੀ ਤਾਂ ਕੋਈ ਗੱਲ ਨਹੀਂ। ਦੇਖੋ, ਪ੍ਰਧਾਨ ਜੀ ਨੇ ਤਾਂ ਬਹੁਤ ਉੱਥੇ ਮਦਦ ਕੀਤੀ ਸੀ ਆਪਣੇ ਪਾਰਟੀ ਬੰਦਿਆਂ ਦੀ, ਇਦਾਂ ਕੋਈ ਧੱਕੇ ਵਾਲੀ ਗੱਲ ਨਹੀਂ। ਬਾਕੀ ਤੁਹਾਨੂੰ ਪਤਾ ਹੈ, ਵਿਰੋਧੀਆਂ ਦਾ ਕੰਮ ਸਿਰਫ ਇਲਜ਼ਾਮ ਲਗਾਉਣਾ ਹੁੰਦਾ ਹੈ।
ਪਰ ਜਿਹੜਾ ਪੁਰਾਣਾ ਚਿਹਰਾ ਸੀਗਾ ਵੀਰਿੰਦਰ ਢਿੱਲੋਂ, ਉਹ ਬਰਖਲਾਫ ਹੁੰਦੇ ਨੇ, ਜਿਹੜੇ ਹਰਿਆਣੇ ਦੇ ਨੌਜਵਾਨ ਸੀਗੇ, ਇਹਨਾਂ ਦਾ ਮੁੱਖ ਚਿਹਰਾ ਸੀ, ਉਹ ਬਰਖਲਾਫ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਆਪਣਾ ਇੱਕ ਆਜ਼ਾਦ ਕੈਂਡੀਡੇਟ ਖੜਾ ਕਰਕੇ ਜਿਤਾਇਆ ਜਾਂਦਾ ਉਹਨੂੰ। ਕਿਤੇ ਨਾ ਕਿਤੇ ਲੱਗਦਾ ਸੀ ਵੀ ਜੇ ਵੀਰਿੰਦਰ ਢਿੱਲੋਂ ਉਹਨਾਂ ਦੀ ਗੱਲ ਮੰਨ ਲੈਂਦੇ ਤਾਂ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਉੱਥੇ ਨੁਮਾਇੰਦਾ ਖੜਾ ਹੁੰਦਾ।
ਨਹੀਂ, ਸੋ ਇਦਾਂ ਦੀ ਗੱਲ ਮੈਂ ਠੀਕ ਨਹੀਂ ਸਮਝਦਾ। ਜੋ ਪਾਰਟੀ ਦਾ ਦੇਖੋ ਕੈਂਡੀਡੇਟ ਹੋਇਆ, ਪਾਰਟੀ ਨੇ ਕੋਈ ਦੇਖ ਕੇ ਹੀ ਉਹਨਾਂ ਨੂੰ ਮਤਲਬ ਨਵਾਜਿਆ ਸੀਗਾ। ਸੋ ਮਤਲਬ ਜੇ ਆਪਾਂ ਗੱਲ ਕਰਦੇ ਉੱਥੋਂ ਦੇ ਮਤਲਬ ਗਰਾਊਂਡ ਲੈਵਲ ਦੀ, ਦੇਖੋ ਮੈਂ ਯੂਨੀਵਰਸਿਟੀ ਦੀ ਚੋਣਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਦਿੱਤਾ ਤੇ ਉੱਥੋਂ ਦੇ ਬਾਰੇ ਮਤਲਬ ਮੈਨੂੰ ਜ਼ਿਆਦਾ ਕੋਈ ਇਹਦੇ ਬਾਰੇ ਨੌਲੇਜ ਨਹੀਂ ਹੈ। ਤੇ ਜੋ ਪਾਰਟੀ ਨੇ ਕੈਂਡੀਡੇਟ ਦਿੱਤਾ ਸੀ, ਸੋ ਉੱਥੋਂ ਦਾ ਉਹਦਾ ਗਰਾਊਂਡ ਵਰਕ ਦੇਖ ਦੇਖ ਕੇ ਹੀ ਦਿੱਤਾ ਹੋਣਾ ਪਾਰਟੀ ਨੇ ਜੀ। ਇਹ ਚੀਜ਼ ਹੈ ਜੀ।
ਤੇ ਹੁਣ ਕਿੱਦਾਂ ਦਾ ਹੁੰਗਾਰਾ ਜਿਹੜਾ ਗਿੱਦੜਬਾਹਾ ਦੇ ਵਿੱਚ ਲੋਕਾਂ ਦਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ?
ਬਹੁਤ ਵਧੀਆ ਦੇਖੋ ਹੁੰਗਾਰਾ ਮਿਲ ਰਿਹਾ ਹੈ। ਕਾਂਗਰਸ ਦੀ ਮਤਲਬ ਅੰਮ੍ਰਿਤਾ ਵੜਿੰਗ ਜੀ ਦਾ ਜਿੱਤਣਾ, ਇਹ ਤਾਂ ਲਗਭਗ ਹੁਣ ਤੁਸੀਂ ਦੇਖ ਹੀ ਰਹੇ ਹੋ ਇੱਥੋਂ ਦਾ ਮਾਹੌਲ ਕੀ ਬਣਿਆ ਹੋਇਆ। ਲਗਭਗ ਲੋਕਾਂ ਦੇ ਦਿਲਾਂ ਦੇ ਉੱਤੇ ਅੰਮ੍ਰਿਤਾ ਵੜਿੰਗ ਤੇ ਕਾਂਗਰਸ ਦਾ ਨਾਮ ਹੈ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਕੋਈ ਵੀ ਸਰਕਾਰ ਨੇ ਆਪਣਾ ਦੇਖੋ ਪੂਰਾ ਵਾਹ ਲਾ ਰੱਖਿਆ। ਇਧਰੋਂ ਵੜਿੰਗ ਸਾਹਿਬ ਦੀ ਟੀਮ ਵੀ ਪੂਰੀ ਕਾਇਮ ਹੈ, ਕਿਸੇ ਗੱਲ 'ਚ ਕੋਈ ਸ਼ੱਕ ਨਹੀਂ ਹੈ। ਤੇ ਸੋ ਅੰਮ੍ਰਿਤਾ ਵੜਿੰਗ ਜੀ ਦਾ ਜਿੱਤਣਾ ਬਿਲਕੁਲ ਸਾਫ਼ ਹੈ।
ਉਹ ਤੁਸੀਂ ਅੰਮ੍ਰਿਤਾ ਵੜਿੰਗ ਜੀ ਦਾ ਜਿੱਤਣਾ ਸਾਫ਼ ਕਹਿੰਦੇ ਹੋ, ਪਰ ਅੱਜ ਜਿਹੜੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਉਹ ਸ਼ਕਤੀ ਪ੍ਰਦਰਸ਼ਨ ਕਰਕੇ ਗਏ ਨੇ, ਤੁਸੀਂ ਵੀ ਦੇਖਿਆ ਗਿੱਦੜਬਾਹਾ ਦੇ ਵਿੱਚ। ਤੇ ਹੁਣ ਜਿਹੜਾ ਤੁਹਾਡਾ ਸ਼ਕਤੀ ਪ੍ਰਦਰਸ਼ਨ ਆ ਉਹ ਕਦੋਂ ਹੋਣ ਜਾ ਰਿਹਾ, ਕਦੋਂ ਅਗਲਾ ਸਟੈਪ ਹੈ?
ਦੇਖੋ, ਗੱਲ ਐ ਹੈ ਜੀ, ਮੈਂ ਉਹਨਾਂ ਦੀ ਸ਼ਕਤੀ ਪ੍ਰਦਰਸ਼ਨ ਦੀ ਜੇ ਗੱਲ ਕੀਤੀ ਜਾਵੇ, ਤੁਸੀਂ ਦੇਖ ਲਓ ਇੱਥੇ ਆਪਣੇ ਸੀਆਈਡੀ ਡਿਪਾਰਟਮੈਂਟ ਤੋਂ ਇੱਥੇ ਡਿਊਟੀ ਸੀਗੇ ਔਨ ਮਤਲਬ ਡਿਊਟੀ ਉਹਨਾਂ ਦੀ ਜੇ ਮੈਂ ਗੱਲ ਕੀਤੀ ਜਾਵੇ, ਸਾਰੇ ਬਾਹਰੀ ਹਲਕਿਆਂ ਤੋਂ ਉਹਨਾਂ ਦਾ ਇਕੱਠ ਸੀਗਾ ਕੀਤਾ ਹੋਇਆ।
ਜੀ।
ਕੋਈ ਰਾਮਪੁਰਾ ਤੋਂ ਸੀ, ਕੋਈ ਨਹੀਂ ਨਹੀਂ, ਬਠਿੰਡਾ ਤੋਂ ਸੀ।
ਵੱਡਾ ਇਲਜ਼ਾਮ ਲਾ ਰਹੇ ਹੋ ਤੁਸੀਂ।
ਮੈਂ ਔਨ ਰਿਕਾਰਡ ਗੱਲ ਕਰ ਰਿਹਾ, ਤੁਸੀਂ ਕਨਫਰਮ ਕਰ ਸਕਦੇ ਹੋ। ਦੂਜੀ ਗੱਲ, ਮਤਲਬ ਇਹਨਾਂ ਦਾ ਸਾਰਾ ਜਿੰਨਾ ਵੀ ਇਕੱਠ ਕੀਤਾ ਹੋਇਆ ਸੀਗਾ ਉਹ ਬਾਹਰੀ ਹਲਕਾ ਦਾ ਸੀ, ਉਹ ਲੋਕਲ ਇਕੱਠ ਬਿਲਕੁਲ ਨਹੀਂ ਸੀਗਾ, ਗਿੱਦੜਬਾਹੇ ਦਾ ਇਕੱਠ ਬਿਲਕੁਲ ਨਹੀਂ ਸੀਗਾ ਉਹਦੇ ਵਿੱਚ।
ਤੇ ਕਾਂਗਰਸ ਕਦੋਂ ਸ਼ਕਤੀ ਪ੍ਰਦਰਸ਼ਨ ਕਰਨ ਜਾ ਰਹੀ ਹੈ?
ਦੇਖੋ, ਸਾਡੇ ਸਾਬਕਾ ਮੁੱਖ ਮੰਤਰੀ ਜੀ ਸਰਦਾਰ ਚਰਨਜੀਤ ਸਿੰਘ ਚੰਨੀ ਉਹ 17 ਤਰੀਕ ਨੂੰ ਇੱਥੇ ਪੂਰਾ ਹਲਕੇ ਦੇ ਵਿੱਚ ਨੁਮਾਇੰਦਗੀ ਕਰ ਰਹੇ ਆ, ਦੇਖ ਰਹੇ ਆ।
ਜੀ,
ਗਿੱਦੜਬਾਹਾ ਦੇ ਵਿੱਚ ਸ਼ਾਮ ਨੂੰ 4 ਵਜੇ ਦੇ ਕਰੀਬ ਇੱਕ ਬਹੁਤ ਵੱਡਾ ਜਲਸਾ ਹੋਣ ਜਾ ਰਿਹਾ, ਜਿਹਦੇ ਵਿੱਚ ਸਾਰੇ ਗਿੱਦੜਬਾਹਾ ਮਤਲਬ ਨਾਲ ਸਿਟੀ ਨਾਲ ਜਿੰਨੇ ਵੀ ਪਿੰਡ ਲੱਗਦੇ ਆ, ਉਹਨਾਂ ਦੇ ਵਿੱਚ ਉੱਥੇ ਮੈਸੇਜ ਕਨਵੇ ਕੀਤਾ ਗਿਆ। ਸੋ ਸਿਰਫ ਗਿੱਦੜਬਾਹੇ ਦਾ ਇਕੱਠ ਕੀਤਾ ਜਾ ਰਿਹਾ ਜੀ।
ਜੇ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਆ, ਉਹਨਾਂ ਦੇ ਵੱਲੋਂ ਜਿਹੜੇ ਕਾਫੀ ਜ਼ਿਆਦਾ ਐਮਐਲਏ ਨੇ ਜਾਂ ਸਰਕਾਰ ਦੇ ਨੁਮਾਇੰਦੇ ਨੇ ਹਨਾ, ਉਹਨਾਂ ਨੂੰ ਇੱਥੇ ਬੁਲਾਇਆ ਗਿਆ, ਪਰ ਕਾਂਗਰਸ ਪਾਰਟੀ ਦੇ ਬਹੁਤ ਨੁਮਾਇੰਦੇ ਇੱਥੇ ਘੱਟ ਨਜ਼ਰ ਆ ਰਹੇ ਨੇ। ਚਾਹੇ ਉਹ ਕਹਿ ਦਈਏ ਕਿ ਭੱਠਲ ਸਾਹਿਬ ਹੋਣ, ਕਿਉਂਕਿ ਭੱਠਲ ਜੀ ਕਾਫੀ ਦੇਰ ਕਹਿ ਦਈਏ ਕਿ ਕਾਂਗਰਸ ਪਾਰਟੀ ਦੇ ਵਿੱਚ ਮੌਜੂਦਾ ਇੱਕ ਇਸਤਰੀ ਦੇ ਵਜੋਂ ਮੁੱਖ ਮੰਤਰੀ ਵੀ ਰਹੇ ਨੇ, ਲਗਾਤਾਰ ਕਹਿ ਦਈਏ ਕਿ ਇੱਕ ਵੱਡਾ ਚਿਹਰਾ ਰਹੇ ਨੇ, ਇੱਥੋਂ ਨਜ਼ਦੀਕ ਹੀ ਨੇ ਹਨਾ, ਉਹ ਵੀ ਨਹੀਂ ਇੱਥੇ ਪਹੁੰਚੇ ਹੈਗੇ। ਹਾਲਾਂਕਿ ਹੋਰ ਵੱਡੇ ਡਾਕਟਰ ਅਮਰ ਸਿੰਘ ਨੇ ਹਨਾ, ਉਹ ਵੀ ਜ਼ਿਆਦਾਤਰ ਨਹੀਂ ਦਿਖਾਈ ਦਿੱਤੇ। ਕੀ ਇਹ ਵਜ੍ਹਾ ਕੀ ਆ ਕਿ ਵੱਡੇ ਚਿਹਰੇ ਨਹੀਂ ਆਏ ਗਿੱਦੜਬਾਹਾ?
ਨਹੀਂ, ਇਦਾਂ ਦੀ ਦੇਖੋ ਕੋਈ ਗੱਲ ਨਹੀਂ। ਡਾਕਟਰ ਅਮਰ ਸਿੰਘ ਜੀ ਦੀ ਗੱਲ ਕਰ ਰਹੇ ਹੋ, ਕੱਲ ਇੱਥੇ ਆਪਣੇ ਫੁੱਲ ਡੇ ਗਿੱਦੜਬਾਹਾ ਕੰਸਟੀਚੁਐਂਸੀ ਦੇ ਵਿੱਚ ਲਗਾ ਕੇ ਗਏ ਆ। ਦੂਜੀ ਗੱਲ ਰਹਿ ਗਈ ਆਪਣੇ ਬੀਬਾ ਰਜਿੰਦਰ ਕੌਰ ਭੱਠਲ ਜੀ ਦੀ, ਉਹਨਾਂ ਦੀ ਕੰਸਟੀਚੁਐਂਸੀ ਦੇ ਵਿੱਚ ਵਿਧਾਨ ਸਭਾ ਬਰਨਾਲਾ ਪੈਂਦਾ ਜੀ। ਬਰਨਾਲਾ ਦੇ ਵਿੱਚ ਤੁਹਾਨੂੰ ਵੀ ਪਤਾ ਬਹੁਤ ਮੁਕਾਬਲਾ ਹੈ ਜੀ ਉੱਥੇ, ਸੋ ਉਹਨਾਂ ਦੀ ਡਿਊਟੀ ਉੱਥੇ ਲੱਗੀ ਹੋਈ ਹੈ ਜੀ। ਮੈਂ ਨਹੀਂ ਦੇਖ ਰਿਹਾ ਵੀ ਇਦਾਂ ਦੀ ਕੋਈ ਗੱਲ ਆ। ਸਾਰੇ ਮਤਲਬ ਆਪਾਂ ਕਹਿ ਦਈਏ ਸਾਬਕਾ ਵਿਧਾਇਕ, ਸਾਬਕਾ ਐਮਐਲਏ ਦੀ ਡਿਊਟੀ ਇੱਥੇ ਗਿੱਦੜਬਾਹਾ ਵਿੱਚ ਹੈ, ਜਿੰਨੀ ਇੱਕ ਮਤਲਬ ਪ੍ਰਧਾਨ ਜੀ ਨੇ ਲਗਾਈ ਹੋਈ ਹੈ। ਸੋ ਮੈਂ ਨਹੀਂ ਇਸ ਗੱਲ ਨੂੰ ਮਤਲਬ ਮੰਨਣ ਦੇ ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈ। ਤੇ ਸਾਰੇ ਜਿੰਨੇ ਵੀ ਸਾਬਕਾ ਐਮਐਲਏ ਹੈ, ਸਾਬਕਾ ਮੰਤਰੀ ਹੈ ਜਾਂ ਮੌਜੂਦਾ ਐਮਪੀ ਹੈ, ਸਾਰੇ ਇੱਥੇ ਵਰਕ ਕਰ ਰਹੇ ਆ ਜੀ।
ਇਹ ਜਿੱਦਾਂ ਗੱਲ ਕਰ ਲਈਏ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਜ਼ਿਆਦਾਤਰ ਜਿਹੜੀਆਂ ਟਿਕਟਾਂ ਨੇ ਉਹ ਬਾਹਰੋਂ ਆਇਆਂ ਨੂੰ ਦਿੱਤੀਆਂ ਗਈਆਂ ਨੇ ਹਨਾ, ਕੀ ਮੰਨਦੇ ਹੋ ਕਿ ਲਗਾਤਾਰ ਜਿਹੜਾ ਕਾਂਗਰਸ ਨੂੰ ਝਟਕੇ ਤੇ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ ਸੀ, ਹੁਣ ਵੀ ਜਿਹੜੇ ਕਾਫੀ ਲੋਕ ਨੇ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਗਈ ਹੈ ਤੇ ਦੂਜਿਆਂ ਦੇ ਵੱਲੋਂ ਕਾਂਗਰਸ ਜੁਆਇਨ ਕੀਤੀ ਗਈ ਆ, ਕੀ ਮੰਨਦੇ ਹੋ ਕਿ ਬਾਹਰੋਂ ਆਇਆਂ ਨੂੰ ਜਿਹੜੀ ਟਿਕਟ ਦੇਣੀ ਵਾਜਿਬ ਹੈ?
ਨਹੀਂ, ਦੇਖੋ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰ ਦੱਸ ਚੁੱਕਿਆ ਬ੍ਰਦਰ ਵੀ ਉਹ ਉਹਨਾਂ ਦੀ ਪਾਰਟੀ ਦਾ ਮਸਲਾ ਹੈ। ਆਮ ਆਦਮੀ ਪਾਰਟੀ ਨੇ ਕਿਹਨਾਂ ਨੂੰ ਟਿਕਟ ਦੇਣੀ ਹੈ, ਨਹੀਂ ਦੇਣੀ। ਜੋ ਸਾਡੀ ਗੱਲ ਕੀਤੀ ਜਾਵੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜੋ ਡਿਜ਼ਰਵ ਸੀ, ਜੋ ਡਿਜ਼ਰਵ ਕਰਦੇ ਸੀ ਉਹਨਾਂ ਨੂੰ ਸਿਰਫ ਟਿਕਟਾਂ ਦੇ, ਬਾਹਰੀ ਉਮੀਦਵਾਰ ਨੂੰ ਕਿਸੇ ਨੂੰ ਟਿਕਟ ਨਹੀਂ ਦਿੱਤੀ ਗਈ।
ਪਰ ਪਰਿਵਾਰਵਾਦ ਬਹੁਤ ਵਧਾਇਆ ਗਿਆ। ਇੱਥੇ ਰਾਜਾ ਵੜਿੰਗ ਸਾਹਿਬ ਦੀ ਧਰਮ ਪਤਨੀ ਨੂੰ ਟਿਕਟ ਦਿੱਤੀ ਗਈ ਆ, ਉੱਥੇ ਸੁਖਜਿੰਦਰ ਰੰਧਾਵਾ ਦੀ ਧਰਮ ਪਤਨੀ ਨੂੰ ਟਿਕਟ ਦਿੱਤੀ ਗਈ ਆ। ਪਰਿਵਾਰਵਾਦ ਬਹੁਤ ਬਹੁਤ ਵਧਿਆ। ਹਾਲਾਂਕਿ ਇਹ ਵੜਿੰਗ ਸਾਹਿਬ ਬੜੇ ਇਲਜ਼ਾਮ ਲਾਉਂਦੇ ਹੁੰਦੇ ਸੀ ਕਿ ਦੂਜੀਆਂ ਪਾਰਟੀਆਂ 'ਚ ਪਰਿਵਾਰਵਾਦ ਚੱਲਦਾ, ਪਰ ਹੁਣ
ਨਹੀਂ, ਐਦਾਂ ਦੀ ਦੇਖੋ ਕੋਈ ਗੱਲ ਨਹੀਂ ਹੈ। ਵੜਿੰਗ ਸਾਹਿਬ ਇੱਥੋਂ ਦੇ ਸਿਟਿੰਗ ਐਮਐਲਏ ਹੈ, ਐਮਐਲਏ, ਉਸ ਤੋਂ ਬਾਅਦ ਉਹਨਾਂ ਨੇ ਐਮਪੀ ਲੜਿਆ। ਦੇਖੋ ਜੀ, ਹੁਣ ਜਿਹੜਾ ਬੰਦਾ ਡਿਜ਼ਰਵ ਕਰਦਾ, ਐਲੀਜੀਬਲ ਹੈਗਾ, ਟਿਕਟ ਨੂੰ ਕਲੀਅਰ ਕਰਦਾ, ਸੀਟ ਕੱਢਦਾ, ਪਾਰਟੀ ਨੇ ਤਾਂ ਜੀ ਉਸ ਨੂੰ ਟਿਕਟ ਦੇਣੀ ਹੈ ਨਾ ਜੀ, ਕਿਉਂਕਿ ਮੁਕਾਬਲਾ ਤਿੰਨ ਤਰਫਾ ਹੈ, ਤੁਹਾਨੂੰ ਪਤਾ। ਉਧਰੋਂ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹੈ ਸੋ ਪਾਰਟੀ ਤਾਂ ਉਸ ਨੂੰ ਟਿਕਟ ਦੇਗੀ ਨਾ ਜੀ ਜੋ ਇਸ ਨੂੰ ਮਤਲਬ ਵਾਣ ਕਰਦਾ, ਵਿਨਰ ਹੁੰਦਾ ਜੋ ਇਹਦੇ ਤੋਂ।
ਜੀ।
ਪਾਰਟੀ ਨੇ ਤਾਂ ਜੀ ਆਪਣਾ ਗਰਾਊਂਡ ਲੈਵਲ ਤੇ ਦੇਖਣਾ, ਜੋ ਬੰਦਾ ਇਸ ਨੂੰ ਮਤਲਬ ਸੀਟ ਕੱਢਦਾ, ਪਾਰਟੀ ਨੇ ਤਾਂ ਉਹਨੂੰ ਟਿਕਟ ਦੇਣੀ ਹੈ ਜੀ।
ਕਾਂਗਰਸ ਪਾਰਟੀ ਕਿਹਦੇ ਨਾਲ ਟੱਕਰਾ ਮੰਨਦੇ ਆ ਗਿੱਦੜਬਾਹਾ ਦਾ? ਕਿਉਂਕਿ ਪੂਰੇ ਪੰਜਾਬ ਦੀਆਂ ਨਜ਼ਰਾਂ ਨੇ ਜਿਹੜੀਆਂ ਉਹ ਗਿੱਦੜਬਾਹਾ ਤੇ ਲੱਗੀਆਂ ਹੋਈਆਂ ਨੇ। ਬੜੇ ਜਿਹੜੇ ਕਹਿ ਦਈਏ ਕਿ ਰਾਜਨੀਤੀ ਦੇ ਵੱਡੇ ਮਾਹਰ ਖੜੇ ਨੇ ਇੱਥੇ, ਹਨਾ, ਕਿ ਕਿਹਨੂੰ ਮੰਨਦੇ ਹੋ ਆਪਣੇ ਟਾਕਰੇ ਦੇ ਵਿੱਚ?
ਦੇਖੋ, ਇਹ ਗੱਲ ਹੈ ਬ੍ਰਦਰ ਵੀ ਕੋਈ ਮੁਕਾਬਲੇ ਦੇ ਵਿੱਚ ਤਾਂ ਕੋਈ ਗੱਲ ਹੀ ਨਹੀਂ ਹੈ। ਮੁਕਾਬਲਾ ਰਾਜਾ ਵੜਿੰਗ ਜੀ ਦੀ ਧਰਮ ਪਤਨੀ ਅਮਰਤਾ ਵੜਿੰਗ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸਾਰੇ ਮੁਕਾਬਲੇ ਤੋਂ ਬਾਹਰ ਹੈ।
ਜੀ,
ਕਿਉਂਕਿ ਤੁਸੀਂ ਦੇਖ ਸਕਦੇ ਹੋ ਅਮਰਤਾ ਵੜਿੰਗ ਜੀ ਦੀ ਕੰਪੇਨਿੰਗ ਚੈੱਕ ਕਰ ਲਓ ਤੁਸੀਂ, ਰਾਜਾ ਜੀ ਦੀ ਦੇਖ ਲਓ, ਜਾਂ ਜਿੰਨੇ ਵੀ ਇੱਥੇ ਐਮਐਲਏ ਐਮਪੀ ਆਏ ਹੋਏ ਆ, ਮਤਲਬ ਸਾਰੇ ਪੂਰਾ ਕੰਮ ਕਰ ਰਹੇ। ਲੋਕਾਂ ਦੀ ਜੋ ਆਵਾਜ਼ ਹੈ, ਗਿੱਦੜਬਾਹਾ ਹਲਕੇ ਦੀ ਜੋ ਆਵਾਜ਼ ਹੈ, ਉਹ ਅਮਰਤਾ ਵੜਿੰਗ ਜੀ ਦੇ ਨਾਲ ਹੈ।
ਜੀ ਮੰਨਦੇ ਹੋ ਵੀ ਜਿਹੜੀ ਟਿਕਟ ਪੂਰੀ ਕਨਫਰਮ ਹੈ, ਕਲੀਅਰ ਹੋਊਗੀ?
ਜੀ। ਬਿਲਕੁਲ, ਮੈਂ 100 ਚੋਂ 100% ਹੀ ਦਾਅਵਾ ਕਰਦਾ ਜੀ, ਲੋਕ ਕਾਂਗਰਸ ਪਾਰਟੀ ਨੂੰ ਫਤਵਾ ਦੇ ਕੇ ਅਮਰਤਾ ਵੜਿੰਗ ਜੀ ਨੂੰ ਵਿਧਾਨ ਸਭਾ ਹਲਕੇ ਤੋਂ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਭੇਜਣਗੇ।
ਜੀ, ਸੋ ਬਹੁਤ ਬਹੁਤ ਧੰਨਵਾਦ।
Thank you so much ਜੀ, thank you.
ਸੋ ਇਹ ਗੱਲਬਾਤ ਹੈ ਗਿੱਦੜਬਾਹਾ ਹਲਕੇ ਤੋਂ, ਜਿੱਥੇ ਪੂਰੇ ਪੰਜਾਬ ਦੀਆਂ ਨਜ਼ਰਾਂ ਜਿਹੜੀਆਂ ਉਹ ਗਿੱਦੜਬਾਹਾ ਤੇ ਟਿਕੀਆਂ ਹੋਈਆਂ ਨੇ, ਕਿਉਂਕਿ ਰਾਜਨੀਤੀ ਦੇ ਮਾਹਰ ਚਾਹੇ ਉਹ ਅਮਰਤਾ ਵੜਿੰਗ ਹੋਣ, ਕਿਉਂਕਿ ਕਾਫੀ ਲੰਬਾ ਸਮਾਂ ਜਿਹੜੇ ਉਹਨਾਂ ਦੇ ਪਤੀ ਨੇ ਉਹ ਲੰਬਾ ਸਮਾਂ ਇੱਥੋਂ ਵਿਧਾਇਕ ਰਹਿੰਦੇ ਨੇ, 12 ਸਾਲ ਦੇ ਕਰੀਬ ਸਮਾਂ ਹੁੰਦਾ, ਅਤੇ ਜਿਹੜੇ ਦੂਜੇ ਮਨਪ੍ਰੀਤ ਬਾਦਲ ਨੇ ਉਹ ਇੱਥੋਂ ਖਜ਼ਾਨਾ ਮੰਤਰੀ ਵੀ ਰਹਿੰਦੇ ਨੇ, ਵਿਧਾਇਕ ਰਹਿੰਦੇ ਨੇ। ਡਿੰਪੀ ਢਿੱਲੋਂ ਜਿਹੜੇ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਗੇ ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆਏ ਨੇ, ਤਾਂ ਉਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਗਿਆ। ਸੋ ਤਸਵੀਰਾਂ ਜਿਹੜੀਆਂ ਗਿੱਦੜਬਾਹੇ ਦੀਆਂ ਨੇ, ਸੋ ਹੁਣ ਤਸਵੀਰਾਂ ਜਿਹੜੀਆਂ ਕਲੀਅਰ ਹੋਣੀਆਂ ਨੇ ਉਹ 23 ਤਰੀਕ ਨੂੰ ਹੋਣੀਆਂ ਨੇ। 23 ਤਰੀਕ ਨੂੰ ਪਤਾ ਲੱਗੂਗਾ ਕਿ ਲੋਕ ਕਿਹਦੇ ਹੱਕ ਦੇ ਵਿੱਚ ਫਤਵਾ ਦਿੰਦੇ ਆ, ਕਿਉਂਕਿ ਹਰ ਪਾਰਟੀ ਦੇ ਵੱਲੋਂ ਆਪਣੀ ਜਿੱਤ ਦਾ ਦਾਅਵਾ ਠੋਕਿਆ ਜਾਂਦਾ। ਇਹ ਹੁਣ 23 ਨਵੰਬਰ ਕਲੀਅਰ ਕਰੂਗੀ ਕਿ ਕਿਹਦੇ ਹੱਕ ਦੇ ਵਿੱਚ ਲੋਕ ਫਤਵਾ ਦਿੰਦੇ ਨੇ ਤੇ ਕਿਹਨੂੰ ਇਥੋਂ ਨਕਾਰ ਕੇ ਜਿਹੜਾ ਉਹ ਭੇਜਿਆ ਜਾਂਦਾ, ਇਹ ਸਮਾਂ ਦੱਸੇਗਾ। ਤਸਵੀਰਾਂ ਗਿੱਦੜਬਾਹਾ।